ਵੇਖ ਖੁਦਾ ਕਦੀ ਅੱਖਰ ਨਹੀਂ ਹੈ, ਵੇਖ ਪਰਮਾਤਮਾ ਕਦੀ ਅੱਖਰ ਨਹੀਂ ਹੈ, ਵੇਖ ਰੱਬ ਕਦੀ ਅੱਖਰ ਨਹੀਂ ਹੈ। ਹਾਂ, ਕਿਉਂਕਿ ਜੋਤ ਸਰੂਪੀ ਹੈ, ਉਹ ਨੂਰੀ ਹੈ, ਪ੍ਰਕਾਸ਼ਵਾਨ ਹੈ। ਵੇਖ ਖੁਦਾ ਕਦੀ ਅੱਖਰ ਨਹੀਂ ਹੈ, ਹਰ ਬਾਣੀ ਸਮਝਾਵੇ। ਵੱਖਰ ਹੋ ਕੇ ਬੈਠਾ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ। ਕਿਤਨੇ ਲੋਕ ਅੱਖਰਾਂ ਦੇ ਨਾਲ ਪਾਠ ਕਰਦੇ ਨੇ, ਕੋਟਨ ਕੋਟ ਗੁਜ਼ਰ ਗਏ, ਕਿਸੇ ਦੇ ਕਾਬੂ ਨਹੀਂ ਆਇਆ। ਉਹ ਤੇ ਸਮਝਣ ਵਾਸਤੇ ਸੀ, ਅੱਗੇ ਤੁਰਨ ਵਾਸਤੇ ਸੀ ਵੱਖਰ ਹੋ ਕੇ। ਵੇਖ ਖੁਦਾ ਕਦੀ ਅੱਖਰ ਨਹੀਂ ਹੈ, ਹਰ ਬਾਣੀ ਸਮਝਾਵੇ। ਵੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ, ਹਰ ਬਾਣੀ ਸਮਝਾਵੇ। ਆਤਮ ਅੰਦਰ ਗੁੰਗੀ ਬੈਠੀ, ਅੱਖਰ ਕੋਈ ਨਾ ਜਾਣੇ। ਹੁਣ ਸਾਡੇ 'ਚ ਦੋ ਚੀਜ਼ਾਂ ਨੇ, ਇੱਕ ਆਤਮਾ, ਇੱਕ ਮਨ। ਪਰਮਾਤਮਾ ਨੇ ਟਿਕਾਈ ਜੋਤ ਸਰੂਪ ਨੇ। ਇਹ ਵੀ ਜੋਤ ਦਾ ਅੰਸ਼ ਹੈ, ਆਤਮਾ ਵੀ ਜੋਤ ਸਰੂਪ ਹੈ ਤੇ ਮਨ ਵੀ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਦੋਵਾਂ ਦਾ ਕੰਮ ਕੀ ਹੈ? ਆਤਮਾ ਕਦੀ ਫੁਰਨਾ ਨਹੀਂ ਕੱਢਦੀ, ਨਾ ਅੱਖਰਾਂ ਦੀ ਪੜ੍ਹਾਈ ਪੜ੍ਹਦੀ ਹੈ। ਮਨ 'ਚੋਂ ਫੁਰਨੇ ਆਉਂਦੇ ਹਨ। ਤੋ ਮਨ ਕੀ ਕਰਦਾ ਹੈ? ਮਨ ਦੇ ਵਿੱਚੋਂ ਜਦ ਫੁਰਨੇ ਆਉਂਦੇ ਹਨ ਤੇ ਉਹਨੂੰ ਖੁਰਾਕ ਮਿਲਦੀ ਬਾਹਰੋਂ। ਤੇ ਖੁਰਾਕ ਕਿਹੜੇ ਅੰਗ ਦਿੰਦੇ ਹਨ? ਦੋ ਅੱਖਾਂ। ਜੋ ਸੀਨ ਦੇਖਦੇ ਹੋ, ਅੰਦਰ ਖੁਰਾਕ ਬਣਦੀ ਜਾਂਦੀ ਹੈ। ਦੋ ਕੰਨਾਂ 'ਚ ਸੁਣਦੇ ਹੋ, ਉਹ ਖੁਰਾਕ ਬਣ ਜਾਂਦੀ ਹੈ। ਦੋ ਬੋਲਦੇ ਹੋ, ਉਹ ਖੁਰਾਕ ਬਣ ਜਾਂਦੀ ਹੈ। ਦੋ ਸਮੈਲ ਲੈਂਦੇ ਹੋ, ਸਵਾਸ ਲੈਂਦੇ ਹੋ, ਉਹ ਬਣ ਜਾਂਦੀ ਹੈ। ਦੋ ਅੱਖਾਂ, ਦੋ ਕੰਨ, ਨੱਕ ਦੇ ਦੋ ਛੇਦ ਤੇ ਇੱਕ ਮੂੰਹ ਦਾ ਛੇਦ, ਸੱਤ ਕੇਂਦਰ ਨੇ, ਇੰਨੀ ਵੱਡੀ ਖੁਰਾਕ। ਤੇ ਪੇਟ ਨੂੰ ਇੱਕ ਮੂੰਹ ਹੀ ਮੂੰਹ ਜਿਹੜਾ ਖੁਰਾਕ ਦਿੰਦਾ ਹੈ ਤੇ ਪੇਟ ਭਰ ਜਾਂਦਾ ਹੈ। ਜਿਸ ਨੂੰ ਸੱਤ ਖੁਰਾਕਾਂ ਆਉਂਦੀਆਂ ਹੋਣ, ਔਰ ਉਹ ਇਹ ਮਿਸਾਲ ਥੋੜ੍ਹਾ ਜਿਹਾ ਸਮਝਾਉਣ ਲਈ ਹੈ, ਜਿਸ ਤਰ੍ਹਾਂ ਸੇਵੀਆਂ ਵੱਟਣ ਵਾਲੀ ਮਸ਼ੀਨ ਹੈ, ਇਹਦੇ ਵਿੱਚ ਫਿਰ ਆਟਾ ਇਕੱਠਾ ਹੋ ਕੇ ਪੈਂਦਾ ਹੈ ਤੇ ਪੈਣ ਕੇ ਬਾਅਦ ਫਿਰ ਉਹਦੇ ਛੇਕਾਂ ਦੇ ਵਿੱਚੋਂ ਦੀ ਫਿਰ ਉਹ ਸੇਵੀਆਂ ਨਿਕਲਦੀਆਂ ਹਨ। ਇਸੇ ਤਰ੍ਹਾਂ ਹੀ ਮਨ ਦੀ ਖੁਰਾਕ ਜਦੋਂ ਇਹਦੇ ਸੱਤਾਂ ਕੇਂਦਰਾਂ ਚੋਂ ਮਿਲਦੀ ਹੈ, ਜੈਸਾ ਅੰਨ ਤੈਸਾ ਮਨ, ਫਿਰ ਇਸ ਖੁਰਾਕ ਦੇ ਨਾਲ ਫਿਰ ਉਹਦੇ ਚੋਂ ਫੁਰਨੇ ਨਿਕਲਦੇ ਹਨ। ਇੱਕ ਛਿਨ ਦੇ ਵਿੱਚ 999 ਫੁਰਨੇ ਨਿਕਲਦੇ ਹਨ। ਫਿਰ ਉਹ ਕਾਰਿਆ ਸ਼ੁਰੂ ਹੁੰਦਾ, ਅੱਖਰਾਂ ਦੇ ਜਨਮ ਹੁੰਦੇ ਹਨ। ਨਿਸ਼ਕ ਪਰਾ ਬਸੰਤੀ ਮੱਧਮ ਬੈਖਰੀ ਰਾਹੀਂ ਕਿੱਦਾਂ ਅੱਗੇ ਗੱਲ ਚੱਲਦੀ ਹੈ। ਤੇ ਇਹਦੇ ਤੋਂ ਉੱਤੇ ਖੁਦਾ, ਇਹ ਤੋਂ ਉੱਪਰ ਹੈ, ਇਸ ਦੁਨੀਆ ਤੋਂ ਉੱਪਰ।
ਆਤਮੇ ਅੰਦਰ ਗੁੰਗੀ ਬੈਠੀ, ਅੱਖਰ ਕੋਈ ਨਾ ਜਾਣੇ। ਮਨ ਭੁੱਖਾ ਲੈ ਬਾਹਰੋਂ ਖੁਰਾਕਾਂ, ਫੁਰਨਾ ਕੱਢਦਾ ਜਾਵੇ। ਮਨ ਭੁੱਖਾ ਲੈ ਬਾਹਰੋਂ ਖੁਰਾਕਾਂ, ਫੁਰਨਾ ਕੱਢਦਾ ਜਾਵੇ, ਫੁਰਨਾ ਕੱਢਦਾ ਜਾਵੇ। ਆਸ਼ਾ ਮਨਸ਼ਾ ਤ੍ਰਿਸ਼ਨਾ ਮਤ, ਆਸ਼ਾ ਮਨਸ਼ਾ ਤ੍ਰਿਸ਼ਨਾ ਮਤ ਬੁੱਧ, ਸਭ ਨੂੰ ਪਈ ਕਮਾਹੀ, ਸਭ ਨੂੰ ਜਾਏ ਕਮਾਹੀ। 25 ਪ੍ਰਕਿਰਤੀਆਂ ਨੇ ਆਪਣੀ ਹੋ ਵੱਖਰੀ ਚੱਕੀ ਚਲਾਹੀ। ਆਸ਼ਾ ਮਨਸ਼ਾ ਤ੍ਰਿਸ਼ਨਾ ਮਤ ਬੁੱਧ, ਸਭ ਨੂੰ ਜਾਏ ਕਮਾਹੀ। 25 ਪ੍ਰਕਿਰਤੀਆਂ ਨੇ ਆਪਣੀ ਹੀ ਵੱਖਰੀ ਚੱਕੀ ਚਲਾਹੀ। ਅੱਗ ਪਾਣੀ ਹਵਾ ਮਿੱਟੀ ਜੋਤ ਨਾ ਪੰਜ ਵਿਕਾਰ ਵਧਾਏ। ਅੱਗ ਪਾਣੀ ਹਵਾ ਮਿੱਟੀ ਜੋਤ ਵਿੱਚ ਪੰਜ ਵਿਕਾਰ ਵਧਾਏ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੱਖਰ ਹੋ ਕੇ ਬੈਠਾ ਈ ਅੰਦਰ, ਹਰ ਇੱਕ ਚ ਜੋਤ ਸਰੂਪ ਹੋ ਕੇ ਬੈਠਾ। ਵੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ ਚ ਕਾਬੂ ਨਾ ਆਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਗਿਆਨ ਧਿਆਨ ਸਭ ਅੱਖਰਾਂ ਤੱਕ ਹੀ ਆਪਣੀ ਮੰਜ਼ਿਲ ਪਹੁੰਚਾਉਂਦੇ। ਗ੍ਰੰਥ ਸ਼ਾਸਤਰ ਤਾਂ ਜੋਤ ਸਰੂਪ ਦੀ ਗੱਲ ਪਈ ਸਮਝਾਉਂਦੇ। ਅੱਖਰਾਂ ਤੋਂ ਹੋ ਬਾਹਰ ਵਸੇ ਪਰਮਾਤਮ ਦੇ ਫਿਰ ਨਜ਼ਾਰਾ। ਅੱਖਰਾਂ ਤੋਂ ਹੋ ਬਾਹਰ ਵਸੇ ਪਰਮਾਤਮ ਦੇ ਨਜ਼ਾਰਾ। ਬੁੱਲ੍ਹਾਂ ਬੁੱਟਾਂ ਦੇ ਨਾਮ ਤਾਂ ਕੇਵਲ ਅੱਖਰਾਂ ਦੇਣ ਸਹਾਰਾ। ਬੁੱਲ੍ਹਾਂ ਬੁੱਟਾਂ ਦੇ ਨਾਮ ਤਾਂ ਕੇਵਲ ਅੱਖਰਾਂ ਦੇਣ ਸਹਾਰਾ। ਬਿਨ ਅੱਖਰਾਂ ਤੋਂ ਸੁਰਤ ਸ਼ਬਦ ਜਦ ਆਪਸ ਵਿੱਚ ਮਿਲ ਜਾਵੇ। ਬਿਨ ਅੱਖਰਾਂ ਤੋਂ ਸੁਰਤ ਸ਼ਬਦ ਜਦ ਆਪਸ ਵਿੱਚ ਮਿਲ ਜਾਵੇ। ਵੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੇਖ ਰੱਬ ਕੋਈ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ। ਆਤਮ ਵਿੱਚ ਪ੍ਰਕਾਸ਼ ਹੋਇਆ, ਬਿਨ ਅੱਖਰਾਂ ਲੋ ਪਈ ਹੋਈ। ਆਤਮ 'ਚ ਪ੍ਰਕਾਸ਼ ਹੁੰਦਾ, ਉੱਥੇ ਅੱਖਰ ਨਹੀਂ ਹੁੰਦੇ, ਅਨੁਭਵ ਹੁੰਦੇ ਨੇ। ਔਰ ਸੀਨ ਆਉਂਦਾ ਹੈ। ਸਾਰੇ ਹੀ ਜਿੰਨੀ 84 ਲੱਖ ਜੀਵ ਹੈ, ਸਭ ਨੂੰ ਸੀਨ ਦਿਖਾਉਂਦਾ ਹੈ, ਧਰਤੀ ਕੀ, ਆਕਾਸ਼ ਕੀ, ਪਤਾਲ ਕੀ, ਉਸ ਸੀਨ ਰਾਹੀਂ ਸਾਰਾ ਕੁਛ ਉਹਨੂੰ ਸਮਝਾਉਂਦਾ ਹੈ।
ਅਨੁਭਵ ਕਰਦਾ ਹੈ। ਆਤਮ ਵਿੱਚ ਪ੍ਰਕਾਸ਼ ਹੋਇਆ, ਬਿਨ ਅੱਖਰਾਂ ਲੋ ਪਈ ਹੋਈ। 3.5 ਕਰੋੜ ਰੋਮ ਵਿੱਚ ਕਿਰਨ ਕਿਰਨ ਸਮੋਈ। 3.5 ਕਰੋੜ ਰੋਮ ਵਿੱਚ ਕਿਰਨ ਕਿਰਨ ਸਮੋਈ। ਖੁੱਲ੍ਹਿਆ ਪੜਦਾ ਸੱਜਣ ਹੋ ਮਿਲਿਆ, ਅਨੁਭਵ ਉਸ ਦਾ ਹੋਇਆ। ਸੱਜਣ ਭੁੱਲ ਗਏ ਅੱਖਰਾਂ ਵਾਲੇ, ਅੱਖਰਾਂ ਦਾ ਅੰਤ ਵੀ ਹੋਇਆ। ਸੱਜਣ ਭੁੱਲ ਗਏ ਅੱਖਰਾਂ ਵਾਲੇ, ਅੱਖਰਾਂ ਦਾ ਅੰਤ ਵੀ ਹੋਇਆ। ਹੁਣ ਜਦੋਂ ਬੋਲੀ ਆਉਂਦੀ ਹੈ, ਫਿਰ ਚਾਚਾ, ਮਾਮਾ, ਤਾਇਆ, ਦੇਸ਼ ਵਿਦੇਸ਼, ਗ੍ਰੰਥ, ਸ਼ਾਸਤਰ, ਸਿੱਖ, ਹਿੰਦੂ, ਮੁਸਲਮਾਨ, ਈਸਾਈ, ਪਾਰਸੀ, ਬੋਧੀ, ਰੱਬ, ਪਰਮਾਤਮਾ, ਅੱਲਾ, ਵਾਹਿਗੁਰੂ, ਖੁਦਾ, ਇਹ ਸਾਰੇ ਰਿਸ਼ਤੇ ਜਿਹੜੇ ਅੱਖਰਾਂ ਨਾਲ, ਲੋਹਾ, ਤਾਂਬਾ, ਸਾਰਾ ਜੋ ਰਾਜਾ, ਪਰਜਾ, ਗੁਰੂ, ਚੇਲਾ, ਸਭ ਦੇ ਅੱਖਰ ਫਿਰ ਟੁੱਟ ਜਾਂਦੇ ਨੇ। ਆਤਮ ਵਿੱਚ ਪ੍ਰਕਾਸ਼ ਹੋਇਆ, ਬਿਨ ਅੱਖਰਾਂ ਲੋ ਪਈ ਹੋਈ। 3.5 ਕਰੋੜ ਰੋਮ ਵਿੱਚ ਕਿਰਨ ਕਿਰਨ ਸਮੋਈ। ਖੁੱਲ੍ਹਿਆ ਪੜਦਾ ਸੱਜਣ ਹੋ ਮਿਲਿਆ, ਅਨੁਭਵ ਉਸ ਦਾ ਹੋਇਆ। ਸੱਜਣ ਭੁੱਲ ਗਏ ਅੱਖਰਾਂ ਵਾਲੇ, ਅੱਖਰਾਂ ਦਾ ਅੰਤ ਵੀ ਹੋਇਆ। ਨਿਛ ਨਿਰੀ ਅੱਖਰ ਤੋਂ ਅੱਗੇ ਪਈ ਇੱਕ ਦਾ ਫੇਰ ਅਖਵਾਵੇ। ਨਿਛ ਅੱਖਰ ਨਿਰੀ ਅੱਖਰ ਤੋਂ ਅੱਗੇ ਇੱਕ ਦਾ ਫਿਰ ਅਖਵਾਵੇ। ਅੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ। ਬਈ ਵੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ। ਆਂਹਦਾ ਤੂੰ ਵੀ ਵੱਖਰਾ ਹੋ ਜਾ, ਤੇਰੀ ਆਤਮਾ ਵੀ ਇਹਨਾਂ ਅੱਖਰਾਂ ਤੋਂ ਬਾਹਰ ਹੈ। ਸਵਾਸ ਤੋਂ ਸਵਾਸ ਫਿਰ ਸੁਰਤ ਸ਼ਬਦ ਚੱਲਦੀ ਹੈ। ਵੇਖ ਖੁਦਾ ਕਦੀ ਅੱਖਰ ਨਹੀਂ ਹੈ, ਹਰ ਬਾਣੀ ਸਮਝਾਵੇ। ਵੱਖਰ ਹੋ ਕੇ ਬੈਠਾ ਏ ਅੰਦਰ, ਅੱਖਰਾਂ 'ਚ ਕਾਬੂ ਨਾ ਆਵੇ, ਅੱਖਰਾਂ 'ਚ ਕਾਬੂ ਨਾ ਆਵੇ। ਅੱਖਰਾਂ ਵਿੱਚੋਂ ਨਿਕਲ ਕਬੀਰਾ ਸੱਚਖੰਡ ਜਾ ਕੇ ਵੜਿਆ। ਕੋਈ ਪਾਠ ਪੂਜਾ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ। ਅੱਖਰਾਂ ਤੋਂ ਬਾਹਰ ਇੱਕ ਸਮਝ ਗਿਆ ਕਿ ਉਹਦਾ ਨਿਰੰਕਾਰ ਹੈ, ਉਹਦਾ ਹੈ, ਔਰ ਉਹਦੇ ਨਾਲ ਮਿਲਿਆ, ਉੱਤੇ ਫਿਰ ਦਇਆ ਹੋਈ, ਕਿਰਪਾ ਹੋਈ। ਅੱਖਰਾਂ ਵਿੱਚੋਂ ਨਿਕਲ ਕਬੀਰਾ ਸੱਚਖੰਡ ਜਾ ਕੇ ਵੜਿਆ, ਕਿਉਂਕਿ ਦੋ ਜਾਣੇ ਸੱਚਖੰਡ ਗਏ ਨੇ, ਇੱਕ ਕਬੀਰ ਸਾਹਿਬ, ਇੱਕ ਸਾਹਿਬ ਗੁਰੂ ਨਾਨਕ ਦੇਵ ਜੀ। ਅੱਖਰਾਂ ਵਿੱਚੋਂ ਨਿਕਲ ਕਬੀਰਾ ਸੱਚਖੰਡ ਜਾ ਕੇ ਵੜਿਆ। ਲੋਈ ਕਮਾਲਾ ਥੱਲੇ ਰਹਿ ਗਏ, ਚਰਨਾਂ 'ਚ ਹਾਜ਼ਰ ਹੋਇਆ, ਸੱਚਖੰਡ ਹਾਜ਼ਰ ਹੋਇਆ। ਗੁਰੂ ਨਾਨਕ ਵਿੱਚ ਵੇਈ ਵਿੱਚੋਂ, ਗੁਰੂ ਨਾਨਕ ਵੇਈ ਵਿੱਚੋਂ ਸੱਚਖੰਡ ਜਾ ਸੀ ਆਏ। ਗੁਰੂ ਨਾਨਕ ਵੇਈ ਵਿੱਚੋਂ ਸੱਚਖੰਡ ਸੀ ਉਹ ਆਇਆ। ਅੱਖਰਾਂ ਵਿੱਚ ਰਹਿ ਵੇਈ ਦੇ ਵਿੱਚ ਵੱਖਰ ਵੱਖਰ ਨੂੰ ਉਹਨਾਂ ਸਮਝਾਇਆ। ਗੁਰੂ ਨਾਨਕ ਵੇਈ ਵਿੱਚੋਂ ਸੱਚਖੰਡ ਸੀ ਆਇਆ।
ਅੱਖਰਾਂ ਵਿੱਚੋਂ, ਅੱਖਰਾਂ ਵਿੱਚ ਰਹਿ ਵੇਈ ਦੇ ਵਿੱਚ, ਅੱਖਰ ਰਹਿ ਗਏ ਵੇਈ ਦੇ ਵਿੱਚ, ਵੱਖਰ ਹੋ ਸਮਝਾਇਆ। ਭਾਈ ਲਹਿਣੇ ਵਿੱਚ ਜੋਤ ਰੱਖ, ਭਾਈ ਲਹਿਣੇ ਵਿੱਚ ਜੋਤ ਰੱਖ, ਅੰਗਦ ਗੁਰ ਅੰਗਦ ਬਣਾਏ। ਭਾਈ ਰੈਣਾ ਵਿੱਚ ਜੋਤ ਰੱਖ, ਗੁਰ ਅੰਗਦ ਫੇਰ ਬਣਾਏ। ਭਗਤ ਕਬੀਰਾ ਵੱਖਰ ਹੋ ਕੇ ਬੈਠਾ ਅੰਦਰ, ਅੱਖਰ ਚ ਕਾਬੂ ਨ ਆਏ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੇਖ ਖੁਦਾ ਕਦੀ ਅੱਖਰ ਨਹੀਂ ਏ, ਹਰ ਬਾਣੀ ਸਮਝਾਵੇ। ਵੱਖਰ ਹੋ ਕੇ ਬੈਠਾ ਅੰਦਰ, ਵੱਖਰਾਂ ਅੱਖਰਾਂ 'ਚ ਕਾਬੂ ਨਾ ਆਏ, ਅੱਖਰਾਂ 'ਚ ਕਾਬੂ ਨਾ ਆਏ।